ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਤੇ ਜਿਹੜੇ ਭਰਾ ਸਾਡੇ ਪੇਜ ਨਾਲ ਪਹਿਲੀ ਵਾਰ ਜੁੜੇ ਆ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਤੁਹਾਡੇ ਵਾਸਤੇ ਅੱਜ ਮਿੱਤਰੋ ਟੌਪ ਕੁਆਲਿਟੀ ਦੀ ਮੁਰਾ ਨਸਲ ਦੀ ਮੈਂਸ ਲੈ ਕੇ ਆਏ ਆ। ਥਣਾਂ ਹਵਾਨਾ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਪਿੱਠ ਪੁੜੇ ਦੀ ਪੂਰੀ ਮਜ਼ਬੂਤ ਆ। ਤੇ ਪਹਿਲੇ ਸੂਏ ਦੁੱਧ ਦੀ ਗੱਲ ਕਰੀਏ ਆਪਾਂ, 12 ਲੀਟਰ ਬਾਈ ਕਹਿੰਦੇ ਚੋਇਆ ਹੋਇਆ, ਤੇ ਦੂਜੇ ਸੂਏ ਸੂਣਾ ਕੁਛ ਦਿਨ ਬਾਕੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੇਵਾ ਲੱਗਿਆ। ਤੇ ਜੇ ਗੱਲ ਕਰੀਏ ਆਪਾਂ ਦੋਸਤੋ ਏਰੀਆ ਦੀ, ਬਾਈ ਹੋਰਾਂ ਦਾ ਫਰੀਦਕੋਟ ਏਰੀਆ, ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਮੱਝ ਬਾਰੇ ਜਾਣਕਾਰੀ ਲੈ ਸਕਦੇ ਹੋ। ਕੁਛ ਦਿਨ ਬਾਕੀ ਆ ਸੂਣ ਦੇ, ਤੇ 14-15 ਲੀਟਰ ਦੁੱਧ ਬਾਈ ਕਹਿੰਦੇ ਦੂਜੇ ਸੂਏ ਦਾ ਆਰਾਮ ਨਾਲ ਪਾ ਦੂਗੀ। ਪੂਰੀ ਸਾਊ ਸੀਲ ਠੰਡੀ ਸੁਭਾਅ ਦੀ ਹੈ ਬਾਈ ਕਹਿੰਦਾ, ਘਰੇ ਰੱਖਣ ਵਾਲੀ ਮੈਂਸ, ਕੋਈ ਇਹ ਗੱਲ ਨਹੀਂ ਬਾਈ ਕਹਿੰਦਾ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਕਰੋ ਸੰਪਰਕ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਧੰਨਵਾਦ।